ਹਾਂਜੀ, ਸਤਿ ਸ੍ਰੀ ਅਕਾਲ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਕਰਨੀ ਸੀਗੀ ਕਿ ਜੋ ਜੋ ਵੀ ਜਣਾ ਮਤਲਬ ਵੀਡੀਓ ਦੇਖ ਲੈਂਦਾ ਗਾ, ਬਾਈ ਬਣ ਕੇ ਨਾ ਚੈਨਲ ਨੂੰ ਫੋਲੋ ਕਰ ਲਿਓ, ਕਿਉਂਕਿ ਮੈਨੂੰ 1000 ਕੁ ਫੋਲੋਅਰ ਚਾਹੀਦਾ ਗਾ। ਉਦੋਂ ਬਾਅਦ ਲਾਈਵ ਲੂਈਵ 'ਤੇ ਮਤਲਬ ਬਾਕੀ ਗੱਲ ਕਰਿਆ ਕਰੂੰਗਾ ਕਿਤਾਬ ਬਾਰੇ ਜਾਂ ਖੁੱਲ੍ਹੀ ਗੱਲ ਹੋ ਜਾਂਦੀ ਕੋਈ ਚੀਜ਼ ਦੀ। ਵੀਡੀਓ 'ਤੇ ਕੋਈ ਐਡੀ ਵੀਡੀਓ ਦੇਖਦਾ ਨਹੀਂ ਹੁੰਦਾ ਯਾਰ, ਅਤੇ ਦੇਖੀ ਜਾਣਾ, ਚੱਲ ਫੋਲੋ ਕਰੀ ਚੱਲਿਓ ਅਤੇ ਬਾਕੀ ਪਲਾਨ ਬਾਅਦ 'ਚ ਦੱਸਦੇ ਹਾਂ। ਠੀਕ ਆ, ਗੱਲਾਂ ਸ਼ੁਰੂ ਕਰਦਾ, ਪੰਜ ਗੱਲਾਂ ਹੋਣਗੀਆਂ। ਪਹਿਲੀ ਗੱਲ, ਬੇਸਵਾਵਾਂ ਦੇ ਚੁਬਾਰਿਆਂ ਦੀਆਂ ਪੌੜੀਆਂ ਤੰਗ, ਸਿੱਲ੍ਹੀਆਂ ਅਤੇ ਹਨੇਰੀਆਂ ਹੁੰਦੀਆਂ ਹਨ। ਬੇਸਵਾ ਮਤਲਬ ਪ੍ਰੋਸਟੀਟਿਊਟ। ਉਹਨਾਂ ਦੇ ਚੁਬਾਰਿਆਂ ਦੀਆਂ ਪੌੜੀਆਂ ਤੰਗ, ਸਿੱਲ੍ਹੀਆਂ ਅਤੇ ਹਨੇਰੀਆਂ ਹੁੰਦੀਆਂ ਹਨ। ਇੱਥੇ ਪੌੜੀਆਂ ਚੜ੍ਹਨ ਵਾਲੇ ਉਤਰਨ ਵਾਲਿਆਂ ਨਾਲ ਟਕਰਾਉਣ ਦੇ ਬਾਵਜੂਦ ਚੁੱਪ ਕਰਕੇ, ਨਜ਼ਰ ਨੀਵੀਂ ਕਰਕੇ ਸਾਊਆਂ ਵਾਂਗ ਨਿਕਲ ਜਾਂਦੇ ਹਨ। ਉਹ ਇੱਕ ਦੂਜੇ ਦੇ ਸਾਹਮਣੇ ਕਾਣੇ ਨਹੀਂ ਹੋਣਾ ਚਾਹੁੰਦੇ। ਦੂਜੀ ਗੱਲ, ਬੇਸਵਾ ਦੀ ਕਮਾਈ ਹਲਾਲ ਦੀ ਕਮਾਈ ਹੁੰਦੀ ਆ, ਹੱਕ ਹਲਾਲ ਦੀ ਕਮਾਈ ਆ, ਪਰ ਉਸ ਕੋਲ ਆਉਂਦੇ ਹਰਾਮ ਦੀ ਕਮਾਈ ਵਾਲੇ ਹਨ। ਠੀਕ ਹੈ ਨਾ? ਤੀਜੀ ਗੱਲ, ਲੜਨ ਵਿੱਚ ਸਫਲ ਉਹੀ ਹੁੰਦਾ ਹੈ ਜਿਸ ਨੂੰ ਪਤਾ ਹੁੰਦਾ ਹੈ ਕਿ ਕਦੋਂ ਲੜਨਾ ਹੈ, ਕਦੋਂ ਨਹੀਂ ਲੜਨਾ, ਕਿੱਥੇ ਲੜਨਾ, ਕਿੱਥੇ ਨਹੀਂ ਲੜਨਾ, ਕਿਸ ਨਾਲ ਲੜਨਾ ਹੈ, ਕਿਸ ਨਾਲ ਕਦੇ ਨਹੀਂ ਲੜਨਾ ਅਤੇ ਕਿਸ ਨੂੰ ਕਿੱਥੇ ਕਦੋਂ ਆਪਣੇ ਨਾਲ ਲੜਨ ਨਹੀਂ ਦੇਣਾ। ਚੌਥੀ ਗੱਲ, ਭਾਰਤ ਵਿੱਚ ਭੀੜ ਭੜੱਕੇ ਅਤੇ ਰੌਲੇ ਰੱਪੇ ਨੂੰ ਰੌਣਕ ਸਮਝਿਆ ਜਾਂਦਾ ਹੈ। ਪੰਜਵੀਂ ਗੱਲ, ਪਹਿਲਾਂ ਪਾਦਰੀ ਕਹਿੰਦੇ ਸਨ ਕਿ ਅਸੀਂ ਰੱਬ ਨੂੰ ਉਡੀਕ ਰਹੇ ਹਾਂ, ਉਹ ਆਵੇਗਾ, ਆਉਣ ਵਾਲਾ ਹੈ। ਪਾਦਰੀ ਮਤਲਬ ਜਿਹਨੂੰ ਕੀ ਕਹਿੰਦੇ, ਪ੍ਰੋਫਿਟ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ ਆ, ਪਤਾ ਨਹੀਂ ਯਾਰ ਅੰਗਰੇਜ਼ੀ 'ਚ ਕੀ ਕਹਿੰਦੇ ਹੁੰਦੇ ਆ। ਵੀ ਪਹਿਲਾਂ ਉਹ ਕਹਿੰਦੇ ਸੀਗੇ ਅਸੀਂ ਰੱਬ ਨੂੰ ਉਡੀਕ ਰਹੇ ਹਾਂ, ਉਹ ਆਵੇਗਾ, ਆਉਣ ਵਾਲਾ ਹੈ। ਜਦੋਂ ਈਸਾਈ ਇਹਨਾਂ ਲਾਰਿਆਂ ਨਾਲ ਅੱਕ ਗਏ ਤਾਂ ਚਲਾਕ ਪਾਦਰੀਆਂ ਨੇ ਕਹਿਣਾ ਆਰੰਭ ਕਰ ਦਿੱਤਾ, ਰੱਬ ਸਾਨੂੰ ਉਡੀਕ ਰਿਹਾ ਹੈ, ਅਸੀਂ ਉਸ ਕੋਲ ਜਾਣਾ ਹੈ। ਸੋ ਇਹੀ ਗੱਲਾਂ ਗੀਆਂ, ਅਤੇ ਚੰਗੀਆਂ ਲੱਗਦੀਆਂ ਤਾਂ ਫੋਲੋ ਕਰ ਲਿਆ ਕਰੋ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ, ਬੰਦੇ ਨੂੰ ਹੌਸਲਾ ਹੋ ਜਾਂਦਾ। ਧੰਨਵਾਦ ਜੀ।